ਹੋਈ ਆ, ਪਰਿਵਾਰ ਸਦਮੇ 'ਚ ਆ। ਬਾਕੀ ਸਾਰਾ ਕੁਝ ਸਵੇਰੇ 10-11 ਵਜੇ ਉਹਨਾਂ ਦਾ ਇਸ਼ਨਾਨ ਕਰਵਾ ਕੇ ਸਿੱਖੀ ਰੀਤਾਂ ਰਿਵਾਜਾਂ ਮੁਤਾਬਕ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ। ਸੋ ਬਹੁਤ ਦੁੱਖ ਦੀ ਘੜੀ ਆ, ਮੈਂ ਕਹਿੰਦਾ ਇਸ ਪਿੰਡ ਲਈ, ਸਾਡੇ ਇਲਾਕੇ ਜਗਰਾਉਂ ਲਈ, ਲੁਧਿਆਣੇ ਜ਼ਿਲ੍ਹੇ ਲਈ ਤੇ ਸਮੁੱਚੇ ਪੰਜਾਬ ਲਈ ਤੇ ਜਿੱਥੇ ਵੀ ਪੰਜਾਬੀ ਵਸਦੇ ਆ, ਇਦੂੰ ਵੱਡੀ ਦੁੱਖ ਦੀ ਘੜੀ ਨਹੀਂ। ਅੱਜ ਹਰ ਪੰਜਾਬੀ ਰੋਂਦਾ ਜਿਹਨੂੰ ਪਤਾ ਸੀ ਕਿ ਰਾਜਵੀਰ ਜਵੰਦਾ ਕੀ ਹੈ, ਇਹਨੇ ਕੀ ਸਾਡੇ ਸੱਭਿਆਚਾਰ ਦੀ ਦੇਣ ਸੀ, ਕਿਉਂਕਿ ਜੋ ਇਹਨੇ ਸੱਭਿਆਚਾਰ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਗਾਇਆ, ਬੜੇ ਵਡਮੁੱਲੇ ਇਹਦੇ ਗੀਤ ਸੀਗੇ ਤੇ ਜਿਹੜੇ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਸੀ। ਅੱਜ ਜਿੱਥੇ ਲੱਚਰਤਾ ਦੀ ਬਹੁਤ ਭਰਮਾਰ ਆ, ਉੱਥੇ ਮੈਂ ਸਮਝਦਾ ਕਿ ਜਵੰਦੇ ਵਰਗੇ ਗੀਤਕਾਰ ਦਾ ਜਾਣਾ ਸਾਡੇ ਸੱਭਿਆਚਾਰ ਲਈ ਬਹੁਤ ਵੱਡਾ ਘਾਟਾ ਵਾ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਕੋਲੇ ਉਹ ਸ਼ਬਦ ਪੇਸ਼ ਕਰ ਸਕਾਂ। ਸੋ ਅੱਜ ਸਾਰੇ ਪੰਜਾਬ ਦੇ ਲੋਕ ਰੋਂਦੇ ਆ, ਜਿੱਥੇ ਵੀ ਕੋਈ ਪੰਜਾਬੀ ਬੈਠਾ ਜਿਹੜਾ ਸੱਭਿਆਚਾਰ ਨਾਲ ਖਾਸ ਕਰਕੇ ਜੁੜਿਆ ਹੋਇਆ ਸੀ, ਉਹ ਰੋ ਰਿਹਾ ਵਾ। ਤੇ ਗੁਰੂ ਕਿਰਪਾ ਕਰੇ, ਉਹ ਸਾਡੇ ਵਿਛੜੇ ਹੋਏ ਨੌਜਵਾਨ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਇੱਕ ਸਿੱਖ ਆ ਜਿਹੜਾ ਉਹ ਅਰਦਾਸ ਹੀ ਕਰ ਸਕਦਾ। ਸੋ ਮੈਂ ਅਰਦਾਸ ਹੀ ਕਰ ਸਕਦਾ ਕਿ ਪ੍ਰਮਾਤਮਾ ਉਸ ਵਿਛੜੀ ਰੂਹ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ। ਸੋ ਕੋਈ ਸ਼ਬਦ ਨਹੀਂ ਕਹਿਣ ਵਾਲੇ ਜਿਨ੍ਹਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਇਹ ਗੱਲ ਕਹਿ ਸਕਾਂ। ਬਹੁਤ ਅਫਸੋਸ ਆ, ਇਦੂੰ ਵੱਡਾ ਅਫਸੋਸ ਹੋ ਹੀ ਨਹੀਂ ਸਕਦਾ। ਜਦੋਂ ਤੋਂ ਲੈ ਕੇ ਪਤਾ ਲੱਗਿਆ, ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਮਾਹੌਲ ਆ ਜਿਹੜਾ ਉਹ ਦੁਖਦਾਈ ਮਾਹੌਲ ਬਣਿਆ ਹੋਇਆ। ਸੰਸਕਾਰ ਪਿੰਡ ਹੀ ਨੇੜੇ ਹੀ ਸ਼ਮਸ਼ਾਨ ਘਾਟ ਆ, ਉੱਥੇ ਹੀ ਹੋਵੇਗਾ, ਕਿਉਂਕਿ ਇਹ ਸਾਡੇ ਇਸ ਨਗਰ ਦਾ ਸਰਪੰਚ ਰਿਹਾ ਇਹ ਪਰਿਵਾਰ, ਇਹਨਾਂ ਦੀ ਮਾਤਾ ਜੀ। ਸੋ ਪਰਿਵਾਰ ਸਾਰਾ ਨਗਰ ਹੀ ਖੜਾ, ਸਾਰਾ ਇਲਾਕਾ ਖੜਾ ਵਾ। ਮੈਂ ਫਿਰ ਇੱਕ ਵਾਰੀ ਤੁਸੀਂ ਜਿੰਨੇ ਵੀ ਮੀਡੀਆ ਘਰ ਆਏ ਆ, ਮੈਂ ਸਾਰਿਆਂ ਦਾ ਇਸ ਸਮੁੱਚੇ ਨਗਰ ਵੱਲੋਂ, ਸਮੁੱਚੇ ਇਲਾਕੇ ਵੱਲੋਂ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਬਹੁਤ ਵੱਡਾ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ, ਯੋਗਦਾਨ ਸੀ ਅਰਦਾਸਾਂ ਕਰਾਉਣ ਲਈ। ਹੋਰ ਤਾਂ ਤੁਸੀਂ ਕੁਛ ਨਹੀਂ ਕਰਦੇ, ਅਰਦਾਸਾਂ ਤੁਸੀਂ ਬਹੁਤ ਕਰਾਈਆਂ, ਉਹ ਵੀ ਉਹਦੀ ਸਿਹਤ ਲਈ ਹੋਈ ਸੀਗਾ। ਇਸ ਕਰਕੇ ਤੁਸੀਂ ਜਿਹੜਾ ਤੁਹਾਡਾ ਬਣਦਾ ਯੋਗਦਾਨ ਤੁਸੀਂ ਪਾਇਆ, ਤੇ ਇਸ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇ ਆਏ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਤੇ ਮੈਂ ਵੀ ਇੱਕ ਪਾਰਟੀ ਦਾ ਸੇਵਾਦਾਰ ਹੋਣ ਨਾਤੇ, ਕਿਉਂਕਿ ਮੇਰਾ ਆਪਦਾ ਹਲਕਾ ਜਗਰਾਉਂ ਆ, ਮੈਂ ਆਪ ਇਸ ਪਰਿਵਾਰ ਨਾਲ ਬਹੁਤ ਲੰਬੇ ਸਮੇਂ ਤੋਂ, ਇਹਨਾਂ ਦੇ ਪਿਤਾ ਥਾਣੇਦਾਰ ਕਰਮ ਸਿੰਘ, ਉਹਨਾਂ ਨਾਲ ਜੁੜਿਆ ਹੋਇਆ ਸੀ। ਇਹ ਤੋਂ ਬਾਅਦ ਰਾਜਵੀਰ ਜਵੰਦੇ ਨਾਲ ਵੀ ਨਿੱਜੀ ਤੌਰ ਤੇ ਮਿੱਤਰਤਾ ਹੀ ਸੀ ਸਾਡੇ। ਮੇਰਾ ਪਿੰਡ ਡੱਲਾ ਵਾ, ਉੱਥੇ ਡੱਲੇ ਕਾਲਜ ਦੇ ਵਿੱਚ ਸਾਡੇ ਸ੍ਰੀ ਰਾਮ ਕਾਲਜ ਆ, ਉੱਥੇ ਵੀ ਜਵੰਦਾ ਬਹੁਤ ਵਾਰੀ ਜਾਂਦਾ ਰਿਹਾ, ਕਿਉਂਕਿ ਗੀਤ ਗਾਉਣ ਦਾ ਬੜਾ ਸ਼ੌਂਕੀ ਸੀ ਸ਼ੁਰੂ ਤੋਂ ਲੈ ਕੇ। ਸਾਡੇ ਜਦੋਂ ਫੈਸਟੀਵਲ ਹੁੰਦਾ ਸੀ, ਉੱਥੇ ਜਵੰਦਾ ਜਾਂਦਾ ਹੁੰਦਾ ਸੀ। ਉਹ ਤੋਂ ਲੈ ਕੇ ਸਾਡਾ ਹੀ ਰਾਜਵੀਰ ਨਾਲ ਪਿਆਰ ਆ, ਇਹ ਆਉਣਾ ਜਾਣਾ। ਸੋ ਅੱਜ ਬਹੁਤ ਦੁੱਖ ਦੀ ਘੜੀ ਆ, ਕੋਈ ਮੈਂ ਅੱਗੇ ਜਿਵੇਂ ਗੱਲ ਕੀਤੀ ਆ ਕਿ ਇਦੂੰ ਵੱਡਾ ਦੁੱਖ ਹੋ ਨਹੀਂ ਸਕਦਾ। ਸੋ ਗੁਰੂ ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ।